Mukerian gurdaspur ਮੁੱਖ ਮਾਰਗ ਦੇ ਉੱਪਰ ਅਕਸਰ ਹੀ ਹਾਦਸੇ ਵਾਪਰਦੇ ਰਹਿੰਦੇ ਨੇ ਤੇ ਇੰਨੀ ਦਿਨੀ ਧੁੰਦ ਦੇ ਚਲਦਿਆਂ ਕਈ ਤਰ੍ਹਾਂ ਦੇ ਭਿਆਨਕ ਹਾਦਸੇ ਜਿਹੜੇ ਨੇ ਸਾਹਮਣੇ ਆ ਰਹੇ ਨੇ ਤੇ ਇਸ ਵੇਲੇ ਵੀ ਇੱਕ ਭਿਆਨਕ ਹਾਦਸਾ ਜਿਹੜਾ ਵਾ ਉਹ ਹੋ ਚੁੱਕਾ ਵਾ। ਤੁਸੀਂ ਦੇਖ ਸਕਦੇ ਹੋ ਕਿ ਇੱਕ ਮਰੂਤੀ ਜੋ ਅਰਾਟਿਕਾ ਗੱਡੀ ਆ, ਉਹਦੇ ਪੂਰੀ ਤਰ੍ਹਾਂ ਪਰਖੱਚੇ ਉੱਡ ਚੁੱਕੇ ਨੇ। ਜੋ ਜਾਣਕਾਰੀ ਮਿਲੀ ਹੈ ਕਿ ਇਹ ਜੋ ਗੱਡੀ ਹੈ ਚਿੰਤਪੂਰਨੀ ਤੋਂ ਦਰਸ਼ਨ ਕਰਕੇ ਜੋ ਸੰਗਤ ਜਿਹੜੀ ਸੀ ਇਹ gurdaspur ਤਰਫ ਨੂੰ ਜਾ ਰਹੀ ਸੀ, ਜਿਸ ਦੀ ਇੱਥੇ ਜਗਤਪੁਰ ਟਾਂਡਾ ਦੀ ਹਦੂਦ ਦੇ ਵਿੱਚ ਖੜ੍ਹੇ ਹਾਂ ਪੰਪ ਦੇ ਸਾਹਮਣੇ ਇਸ ਟਰਾਲੀ ਦੇ ਵਿੱਚ ਹੈ, ਜੋ ਸਾਹਮਣੇ ਟਰਾਲੀ ਨਜ਼ਰ ਆ ਰਹੀ ਹੈ, ਇਹਦੇ ਵਿੱਚ ਜਿਹੜੀ ਪਿੱਛੋਂ ਬੈਕ ਸਾਈਡ ਦੇ ਉੱਪਰੋਂ ਜ਼ਬਰਦਸਤ ਟੱਕਰ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਗੱਡੀ ਦੇ ਵਿੱਚ ਕੁੱਲ 6 ਵਿਅਕਤੀ ਦੱਸੇ ਜਾ ਰਹੇ ਨੇ, ਦੋ ਔਰਤਾਂ ਸਮੇਤ ਇੱਕ ਬੱਚਾ ਦੱਸਿਆ ਜਾ ਰਿਹਾ ਜੋ ਗੰਭੀਰ ਰੂਪ ਦੇ ਵਿੱਚ ਫੱਟੜ ਹੋਇਆ ਤੇ ਬਾਕੀ ਸਵਾਰੀਆਂ ਵੀ ਸਾਰੀਆਂ ਫੱਟੜ ਹੋਈਆਂ ਦੱਸੀਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਜੋ ਇੱਥੋਂ ਦੇ ਸਥਾਨਕ ਲੋਕ ਨੇ ਜਾਂ ਪੁਰਾਣਾ ਸ਼ਾਲਾ ਦੀ ਜਿਹੜੀ ਪੁਲਿਸ ਹੈ, ਬੜੀ ਜੱਦੋ-ਜਹਿਦ ਕਰਕੇ ਇਸ ਗੱਡੀ ਨੂੰ ਜਿਹੜਾ ਹੁਣ ਬਾਹਰ ਕੱਢਿਆ ਹੋਇਆ ਵਾ। ਇਸ ਤੋਂ ਪਹਿਲਾਂ ਵੀ ਜੋ ਜਾਣਕਾਰੀ ਪ੍ਰਾਪਤ ਹੋਈ ਹੈ, ਪ੍ਰਾਪਤ ਜਾਣਕਾਰੀ ਅਨੁਸਾਰ ਇਹ ਜੋ ਵਿਅਕਤੀ ਸਨ ਇਸ ਗੱਡੀ ਦੇ ਵਿੱਚ ਫਸ ਚੁੱਕੇ ਸਨ ਤੇ ਲਗਭਗ ਕਰੀਬ ਘੰਟਾ ਡੇਢ ਘੰਟਾ ਇਸ ਗੱਡੀ ਦੇ ਵਿੱਚ ਫਸੇ ਰਹੇ ਨੇ ਤੇ ਸਥਾਨਕ ਲੋਕਾਂ ਵੱਲੋਂ ਬੜੀ ਜੱਦੋ-ਜਹਿਦ ਕਰਕੇ ਰਾੜਾਂ ਦੇ ਨਾਲ ਇਸ ਗੱਡੀ ਦੀਆਂ ਜਿਹੜੇ ਦਰਵਾਜ਼ੇ ਨੇ ਜਿਹੜੇ ਉਹ ਤੋੜ ਕੇ, ਚੀਰ ਕੇ ਕਿਸੇ ਢੰਗ ਦੇ ਨਾਲ ਬੁਰੀ ਹਾਲੀ ਉਹਨਾਂ ਨੂੰ ਬਾਹਰ ਕੱਢਿਆ ਗਿਆ ਵਾ, ਜਿਨ੍ਹਾਂ ਫੱਟੜਾਂ ਨੂੰ ਦੱਸਿਆ ਜਾ ਰਿਹਾ ਕਿ ਮੁਕੇਰੀਆਂ ਦੇ ਹਸਪੀਟਲ ਦੇ ਵਿੱਚ ਇਲਾਜ ਵਾਸਤੇ ਭੇਜ ਦਿੱਤਾ ਗਿਆ ਵਾ। ਪਰ ਇਹ ਕੋਈ ਵੀ ਕਿਸੇ ਤਰ੍ਹਾਂ ਦੀ ਪੁਸ਼ਟੀ ਨਹੀਂ ਹਾਲੇ ਤੱਕ ਹੋਈ ਕਿ ਕੀ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋਇਆ ਜਾਂ ਨਹੀਂ ਹੋਇਆ। ਗੰਭੀਰ ਰੂਪ ਦੇ ਵਿੱਚ ਜਿਹੜੇ ਨੇ ਇਹ 6 ਦੇ 6 ਵਿਅਕਤੀ ਨੇ ਜਿਹੜੇ ਦੋ ਔਰਤਾਂ ਸਮੇਤ ਉਹ ਫੱਟੜ ਹੋਏ ਦੱਸੇ ਜਾ ਰਹੇ ਨੇ। ਸੋ ਸਥਾਨਕ ਲੋਕਾਂ ਦੇ ਨਾਲ ਇੱਥੋਂ ਗੱਲਬਾਤ ਕਰ ਲੈਂਦੇ ਆ ਕਿ ਇਹਨਾਂ ਲੋਕਾਂ ਦੇ ਕੋਲ ਕੀ ਜਾਣਕਾਰੀ ਆ। ਭਾਈ ਸਾਹਿਬ, ਕਿਵੇਂ ਵਾਪਰਿਆ ਹਾਦਸਾ, ਕੁਝ ਵੇਖਿਆ ਤੁਸੀਂ?
ਹਾਦਸਾ ਇੱਦਾਂ ਕਿ ਅਸੀਂ ਇੱਥੇ ਪੰਪ ਦੇ ਕੋਲ ਬੈਠੇ ਸੀ ਤੇ ਸੜਕ ਵੱਲ ਹੀ ਦੇਖਣ ਦੇ ਸੀ ਅਚਾਨਕ ਹੀ ਟਰਾਲੀ ਜਿਹੜੀ ਗੰਨੇ ਵਾਲੀ ਹੌਲੀ ਹੌਲੀ ਜਾ ਰਹੀ ਸੀ ਤੇ ਪਿੱਛੋਂ ਆ ਕੇ ਇਹਨਾਂ ਨੇ ਮੇਰੇ ਹਿਸਾਬ ਨਾਲ 100 ਦੀ ਸਪੀਡ ਤੇ ਹੋਣੀ ਗੱਡੀ ਜਿਹੜੀ ਪਿੱਛੇ ਆ ਕੇ ਵੱਜੀ ਗੰਨੇ ਵਾਲੀ ਟਰਾਲੀ 'ਚ।
ਅੱਛਾ, ਜਿਹੜੀ ਕਾਰ ਵੱਜੀ ਆ ਉਹ ਰਫ਼ਤਾਰ ਤੇਜ਼ ਸੀਗੀ ਉਹਦੀ?
ਰਫਤਾਰ ਤੇਜ਼ ਸੀ, ਉਹ 100 ਦੇ ਲਾਗੇ ਸੀ।
ਤੇ ਇੱਥੇ ਤੇ ਜ਼ਿਆਦਾ ਹਾਲੇ ਧੁੰਦ ਵੀ ਨਹੀਂ ਲੱਗਣ ਡਈ ਇੰਨੀ।
ਨਹੀਂ ਨਹੀਂ, ਸਾਫ਼ ਹੀ ਮੌਸਮ ਆ, ਜਾਂ ਡਰਾਈਵਰ ਦੀ ਕੁਝ ਗਲਤੀ ਹੋ ਸਕਦੀ ਹੈ, ਇਹ ਕਹਿ ਸਕਦੇ ਆਪਾਂ।
ਮਤਲਬ ਜੋ ਤੁਹਾਨੂੰ ਦੇਖਣ ਚ ਆਇਆ, ਗੱਡੀ ਦੀ ਸਪੀਡ ਜ਼ਿਆਦਾ ਸੀਗੀ
ਹਾਂਜੀ ਹਾਂਜੀ, ਗੱਡੀ ਦੀ ਰਫਤਾਰ ਲਗਭਗ 100 ਦੇ ਲਾਗੇ ਸੀ।
ਅਤੇ 6 ਦੇ ਕਰੀਬ ਸਵਾਰੀਆਂ ਦੱਸੀਆਂ ਜਾ ਰਹੀਆਂ ਇੱਥੇ।
ਹਾਂਜੀ, ਇਹ 'ਚ ਦੋ ਲੇਡੀ ਸੀ ਤੇ ਤਿੰਨ ਜੈਂਟਸ ਸੀ।
ਹਾਂਜੀ, ਇੱਕ 15 ਸਾਲ ਦਾ ਬੱਚਾ ਦੱਸਿਆ ਜਾ ਰਿਹਾ, ਉਹਦੇ ਹਾਲਾਤ ਕਿੱਦਾਂ ਦੇ ਸੀ?
ਹਾਂਜੀ ਹਾਂਜੀ। ਲੇਡੀਜ਼ ਦੀ ਇੱਕ ਦੀ ਲੱਤ ਫ੍ਰੈਕਚਰ ਹੋਈ ਹੈ ਤੇ ਇੱਕ ਜਿਹੜਾ ਲੜਕਾ ਅੱਗੇ ਬੈਠਾ ਸੀ ਫਰੰਟ ਤੇ, ਉਹ ਮੇਰੇ ਹਿਸਾਬ ਨਾਲ ਉਹਦੇ ਸੀਰੀਅਸ ਹੈ ਜ਼ਿਆਦਾ, ਉਹਦੇ ਬਚਣ ਦੇ ਚਾਂਸ ਕ੍ਰਿਟੀਕਲ ਕੰਡੀਸ਼ਨ 'ਚ ਹੈ ਉਹ।
ਹਾਂਜੀ, ਉਹ ਕ੍ਰਿਟੀਕਲ ਕੰਡੀਸ਼ਨ, ਬੱਚੇ ਤੇ ਜ਼ਿਆਦਾ ਸੱਟ ਲੱਗੀ ਆ।
ਹਾਂਜੀ
ਜਿਹੜਾ ਡਰਾਈਵਰ ਸਾਈਡ ਤੋਂ ਦੂਸਰੀ ਸਾਈਡ ਤੇ ਬੈਠਾ ਸੀ, ਡਰਾਈਵਰ ਦੇ ਨਾਲ ਬੈਠ, ਡਰਾਈਵਰ ਵੀ ਠੀਕ ਸੀਗਾ।
ਹਾਂਜੀ ਹਾਂਜੀ, ਡਰਾਈਵਰ ਠੀਕ ਹੀ, ਡਰਾਈਵਰ ਠੀਕ ਹੀ। ਹਾਂਜੀ, ਪਿੱਛੇ ਲੇਡੀਜ਼ ਦੇ ਸੱਟਾਂ ਲੱਗੀਆਂ, ਇੱਕ ਜਿਹੜਾ ਜੈਂਟਸ ਬੈਠਾ ਸੀ ਹੋਰ ਪਿੱਛੇ, ਉਹਦੇ ਵੀ ਸੱਟਾਂ ਬਹੁਤ ਜ਼ਿਆਦਾ ਲੱਗੀਆਂ ਲੱਗੀਆਂ ਬਹੁਤ ਜ਼ਿਆਦਾ ਸੱਟਾਂ।
ਠੀਕ ਹੈ, ਉਹਦੇ ਸੱਟਾਂ ਲੱਗੀਆਂ, ਸੱਟਾਂ ਜ਼ਿਆਦਾ ਲੱਗੀਆਂ ਨੇ, ਕਹਿ ਸਕਦੇ ਹਾਂ ਹਾਲਤ ਨਾਜ਼ੁਕ ਉਹਨਾਂ ਦੀ।
ਹਾਂਜੀ ਹਾਂਜੀ, ਕ੍ਰਿਕਟ। ਹਾਂਜੀ, ਦੋ ਬੰਦਿਆਂ ਦੀ ਹਾਲਤ ਆਪਾਂ ਨਾਜ਼ੁਕ ਦੱਸ ਸਕਦੇ ਹਾਂ, ਇੱਕ ਲੇਡੀਜ਼, ਇੱਕ ਜਿਹੜਾ।
ਸੋ ਇਸ ਭਿਆਨਕ ਹਾਦਸੇ ਨੂੰ ਦੇਖ ਕੇ ਜਿਹੜਾ ਵਾ ਪੂਰੀ ਤਰ੍ਹਾਂ ਇੱਕ ਮੰਦਭਾਗੀ ਘਟਨਾ ਜਿਹੜੀ ਸਾਹਮਣੇ ਆਈ ਹੈ। ਇੱਥੇ ਹੋਰ ਨੇ ਸਾਡੇ ਨਾਲ ਭਾਈ ਸਾਹਿਬ ਜੋ ਚਸ਼ਮਦੀਦ ਨੇ। ਇੱਥੇ ਦੱਸਿਆ ਜਾ ਰਿਹਾ ਕਿ ਜਦੋਂ ਐਕਸੀਡੈਂਟ ਹੁੰਦਾ ਇਹ ਵੀ ਇੱਥੇ ਮੌਜੂਦ ਸਨ। ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ।
ਕਿ ਇੱਥੋਂ ਹੀ ਹੋ ਤੁਸੀਂ ਲੋਕਲ?
ਹਾਂਜੀ, ਆਪਣਾ ਘਰ ਨਾਲ ਹੀ।
ਅੱਛਾ, ਤੁਸੀਂ ਦੇਖਿਆ ਕੀ ਹੋਇਆ, ਕਿਵੇਂ ਵਾਪਰਿਆ ਹਾਦਸਾ ਇਹ?
ਹਾਂਜੀ। ਇਹ ਟਰਾਲੀ ਆ ਰਹੀ ਸੀ ਤੇ ਉਹ ਗੱਡੀ ਪਿੱਛੇ ਵੱਜੀ ਟਰਾਲੀ ਦੇ।
ਅੱਛਾ, ਗੱਡੀ ਪਿੱਛੇ ਵੱਜੀ ਆ।
ਹਾਂਜੀ ਹਾਂਜੀ।
ਨਹੀਂ, ਕਾਰਨ ਦਾ ਕੋਈ ਪਤਾ ਲੱਗਾ ਕਿਉਂ ਵੱਜੀ, ਕਿਵੇਂ?
ਨਹੀਂ, ਕਾਰਨ ਦਾ ਤਾਂ ਨਹੀਂ ਫਿਲਹਾਲ ਤੇ ਅੰਦਰ ਹੀ ਤਾਂ ਸਾਨੂੰ ਖੜਾ ਕੇ ਆਏ, ਫਿਰ ਦੌੜ ਕੇ ਆਏ ਆ।
ਅੱਛਾ, ਤੁਹਾਨੂੰ ਖੜਾਕ ਆਇਆ ਜਦੋਂ ਤੁਸੀਂ ਦੌੜ ਕੇ ਆਏ ਹੋ।
ਹਾਂਜੀ, ਆਪਾਂ ਆਏ ਆ, ਦੌੜ ਕੇ ਵੇਖਿਆ ਗੱਡੀ ਪੂਰੀ ਥੱਲੇ ਵੜੀ ਹੋਈ ਸੀ।
ਠੀਕ ਹੈ,
15-16 ਸਾਲ ਦਾ ਮੁੰਡਾ ਬਹੁਤ ਜ਼ਿਆਦਾ ਗੰਭੀਰ, ਜਿਹਨੂੰ ਨਾਜ਼ੁਕ ਹਾਲਤ ਆ ਉਹਨਾਂ ਦੀ, ਬਹੁਤ ਜ਼ਿਆਦਾ।
ਉਹਦੀ ਕ੍ਰਿਟੀਕਲ ਕੰਡੀਸ਼ਨ ਹੈ। ਬਾਕੀਆਂ ਤੇ ਵੀ ਸੱਟਾਂ ਲੱਗੀਆਂ।
ਹਾਂਜੀ, ਦੋ ਲੇਡੀਜ਼ ਸੀ ਤੇ ਚਾਰ ਜੈਂਟ ਸੀ।
ਹਾਂਜੀ, ਕਹਿੰਦੇ ਕਾਫੀ ਟਾਈਮ ਲੱਗ ਗਿਆ ਉਹਨਾਂ ਨੂੰ ਜਦੋਜਹਿਦ ਕਰਦੇ ਆ ਬਾਹਰ ਕੱਢਦੇ।
ਹਾਂਜੀ ਹਾਂਜੀ, ਬਹੁਤ ਟਾਈਮ ਆ ਬਸ। ਆ ਵੇਖੋ, ਸ਼ੀਸ਼ੇ ਹੱਥਾਂ 'ਚ ਲੱਗੇ ਆ, ਬਾਰੀ ਭੰਨੀ ਰਾੜਾਂ ਨਾਲ, ਫਿਰ ਉਹਨਾਂ ਨੂੰ ਕੱਢਿਆ।
ਹਾਂਜੀ, ਅੱਛਾ, ਰਾਣਾ ਫੇਰ ਕੱਢਿਆ ਉਹਨਾਂ ਨੂੰ।
ਹਾਂਜੀ ਹਾਂਜੀ
ਠੀਕ ਹੈ, ਤੇ ਜਿਹੜੇ ਕ੍ਰਿਟੀਕਲ ਕੰਡੀਸ਼ਨ ਜਿਹੜੇ ਬੱਚੇ ਦੀ ਸੀਗੀ ਜਾਂ ਬਾਕੀ ਫੱਟੜ ਸੀ, ਉਹਨਾਂ ਨੂੰ ਕਿੱਥੇ ਲਿਜਾਇਆ ਗਿਆ?
ਹਾਂਜੀ। ਮੁਕੇਰੀਆਂ ਹਸਪੀਟਲ ਖੜਿਆ ਜੀ। ਹਾਂਜੀ ਹਾਂਜੀ।
ਮੁਕੇਰੀਆਂ ਹਸਪੀਟਲ ਖੜਿਆ। ਕੀ ਸਮਝ ਲੱਗੀ ਤੁਹਾਨੂੰ, ਟ੍ਰੈਫਿਕ ਜ਼ਿਆਦਾ ਹੋਣ ਕਰਕੇ ਕੋਈ ਝਾਕਾ ਲੱਗਾ ਜਾਂ ਕੋਈ ਰਫਤਾਰ ਦੱਸ ਰਹੇ ਸੀ ਭਾਈ ਸਾਹਿਬ ਤੇਜ਼ ਸੀਗੀ ਗੱਡੀ ਦੀ?
ਦੇਖੋ ਜੀ, ਰਫਤਾਰ ਦਾ ਤਾਂ ਮੈਂ ਕਹਿ ਨਹੀਂ ਸਕਦਾ ਕਿ ਉਹ ਮੌਕੇ 'ਤੇ ਮੌਜੂਦ ਨਹੀਂ, ਤੇ ਟ੍ਰੈਫਿਕ ਦਾ ਜ਼ਰੂਰ ਕਹਿ ਸਕਦੇ ਕਿ ਜ਼ਿਆਦਾ ਹੋਣ ਕਾਰਨ ਹਾਦਸਾ, ਕਿਉਂਕਿ ਪਹਿਲਾਂ ਵੀ ਇੱਥੇ ਤੁਹਾਨੂੰ ਦੇਖਿਆ ਤੁਸੀਂ, ਥੋੜ੍ਹੇ ਦਿਨ ਪਹਿਲਾਂ ਟਰੱਕ ਦਾ ਵੀ ਹੋਇਆ ਹਾਦਸਾ।
ਹਾਂਜੀ, ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਉਹਦੇ ਕਰਕੇ।
ਤੇ ਇਹ ਗੱਡੀ ਦਾ ਕੋਈ ਪਤਾ ਲੱਗਾ ਜਾਣਕਾਰੀ ਕਿ ਕਿੱਥੋਂ ਦੀ ਇਹ ਗੱਡੀ ਹੈ?
ਗੱਡੀ ਉਹ ਬਟਾਲੇ ਦੀ ਦੱਸ ਰਹੇ ਆ ਜੀ।
ਬਟਾਲੇ ਸਾਈਡ ਦੀ ਦੱਸੀ ਜਾ ਰਹੀ ਹੈ।
ਹਾਂਜੀ ਹਾਂਜੀ, ਚਿੰਤਪੁਰਨੀ ਮਾਤਾ ਤੋਂ ਮੱਥਾ ਟੇਕ ਕੇ ਆ ਰਹੇ।
ਠੀਕ ਹੈ, ਚਿੰਤਪੁਰਨੀ। ਤੇ SHO ਸਾਹਿਬ ਵੀ ਨੇ ਇੱਥੇ ਪੁਲਿਸ ਪਾਰਟੀ ਦੇ ਸਮੇਤ ਪੁੱਜੇ ਨੇ। ਸਰ, ਕਿਵੇਂ ਹੋਇਆ ਇਹ ਹਾਦਸਾ?
ਇਹ ਨਾ ਇੱਕ ਗੰਨਿਆਂ ਵਾਲੀ ਟਰਾਲੀ ਸੀ, ਉਹਦੇ ਵਿੱਚ ਇੱਕ ਅਰਟਿਗਾ ਗੱਡੀ ਸੀਗੀ ਤੇ ਉਹ ਇੱਧਰੋਂ ਆ ਰਹੇ ਸੀ ਮੁਕੇਰੀਆਂ ਸਾਈਡ ਤੋਂ, ਤੇ ਜਿਹੜੀ ਟਰਾਲੀ ਉਹ ਵੀ ਇੱਧਰ ਨੂੰ gurdaspur ਨੂੰ ਜਾ ਰਹੀ, ਸ਼ਾਇਦ ਪਨਿਆੜ ਜਾ ਰਹੀ, ਤੇ ਉਹਦੇ ਮਗਰਲੇ ਪਾਸੇ ਹਿੱਟ ਹੋਈ ਹੈ ਗੱਡੀ, ਟਰਾਲੀ ਦੇ ਮਗਰਲੇ ਪਾਸੇ ਵੱਜੀ ਹੈ।
ਹਾਂਜੀ,
ਉਹਦੇ ਵਿੱਚ ਟੋਟਲ 6 ਸਵਾਰੀਆਂ ਸੀ, ਜਿਹਨਾਂ ਵਿੱਚ ਦੋ ਲੇਡੀ ਸੀ, ਚਾਰ ਜੈਂਟ ਸੀਗੇ ਤੇ ਜਿਹੜੇ ਇੰਜਰਡ ਹੋਏ ਨੇ ਉਹਨਾਂ ਨੂੰ ਇੱਥੋਂ ਆਪਾਂ ਆਪਣੀ ਗੱਡੀ ਜਿਹੜੀ ਸਾਡੀ ਐਸਐਸਐਫ ਦੀ ਹੈ, ਉਹਦੇ ਵਿੱਚ ਸਵਾਰੀ ਦਾ ਪ੍ਰਬੰਧ ਕਰਕੇ ਤਾਂ ਉਹਨੂੰ ਮੁਕੇਰੀਆਂ ਹਸਪੀਟਲ ਭੇਜਿਆ।
ਕੀ ਲੱਗਦਾ ਕਿ ਸੱਟਾਂ ਕਿਸ ਹੱਦ ਤੱਕ ਸਨ, ਹਾਲਾਤ ਜ਼ਿਆਦਾ ਨਾਜ਼ੁਕ ਆ, ਕਿਸ ਤਰ੍ਹਾਂ ਦੇ ਸੀ ਉਹਨਾਂ ਦੇ?
ਹਾਂ, ਸੱਟਾਂ ਲੱਗੀਆਂ ਨੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ ਤੇ ਹੁਣ ਜਿਹੜਾ ਜਾ ਕੇ ਅਸੀਂ ਮੁਕੇਰੀਆਂ ਚੱਲੇ ਹਾਂ, ਜਾ ਕੇ ਦੇਖਦੇ ਹਾਂ।
ਜ਼ਿਆਦਾ ਲੱਗੀਆਂ ਨੇ ਸੱਟਾਂ। ਕੋਈ ਕਾਰਨ ਦਾ ਪਤਾ ਲੱਗ ਸਕਿਆ ਐਕਸੀਡੈਂਟ ਦਾ?
ਅਜੇ ਨਹੀਂ, ਇਹ ਤਾਂ ਪਤਾ ਨਹੀਂ ਕੌਣ ਇੱਥੇ ਮੌਕੇ ਤੇ ਕਿਹੜਾ ਹੈਗਾ ਸੀ, ਕਿਹੜਾ ਨਹੀਂ, ਮਤਲਬ ਬਾਅਦ 'ਚ ਪਤਾ ਲੱਗੇਗਾ ਵੀ ਕਿੱਦਾਂ ਐਕਸੀਡੈਂਟ ਕਿਹੜੇ ਹਿਸਾਬ ਨਾਲ ਹੋਇਆ।
ਠੀਕ ਹੈ, ਬਿਲਕੁਲ ਜੀ। ਇਹ ਸਨ ਐਸਐਚਓ ਸੁਰਿੰਦਰਪਾਲ ਸਿੰਘ, ਜਿਨ੍ਹਾਂ ਦਾ ਕਹਿਣਾ ਕਿ ਇਹ ਸੱਟਾਂ ਜਿਹੜੀਆਂ ਨੇ ਉਹ ਗੰਭੀਰ ਲੱਗੀਆਂ ਹੋਈਆਂ ਨੇ। ਜਿਹੜੇ ਇੰਜਰਡ ਹੋਏ ਨੇ 6 ਵਿਅਕਤੀ, 2 ਔਰਤਾਂ ਸਮੇਤ, ਉਹਨਾਂ ਨੂੰ ਮੁਕੇਰੀਆਂ ਦੇ ਇੱਕ ਹਸਪੀਟਲ ਦੇ ਵਿੱਚ ਜਿਹੜਾ ਵਾ ਉਹ ਦਾਖਲ ਕਰਵਾ ਦਿੱਤਾ ਗਿਆ ਵਾ। ਹਾਲ ਦੀ ਘੜੀ ਇਹ ਕਹਿ ਸਕਦੇ ਹਾਂ ਕਿ ਬਾਕੀ ਸਵਾਰੀਆਂ ਦੇ ਵੀ ਜਿਵੇਂ 4-5 ਸਵਾਰੀਆਂ ਸਨ, ਉਹਨਾਂ ਦੇ ਵੀ ਗੰਭੀਰ ਸੱਟਾਂ ਲੱਗੀਆਂ ਨੇ, ਪਰ ਇੱਕ ਬੱਚਾ ਜਿਹੜਾ ਵਾ ਡਰਾਈਵਰ ਤੋਂ ਦੂਸਰੀ ਸਾਈਡ ਤੇ ਅੱਗੇ ਫਰੰਟ ਤੇ ਬੈਠਾ ਹੋਇਆ ਸੀ, ਉਹਦੀ ਹਾਲਤ ਜਿਹੜੀ ਆ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਆ। ਉਮਰ ਉਹਦੀ ਕਰੀਬ 15-16 ਸਾਲ ਜਿਹੜਾ ਉਹ ਦੱਸੀ ਜਾ ਰਹੀ ਹੈ। ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਇਹ ਜ਼ਬਰਦਸਤ ਜਿਹੜਾ ਹਾਦਸਾ ਹੋਇਆ ਵਾ, ਮੰਦਭਾਗੀ ਜਿਹੜੀ ਘਟਨਾ ਹੋਈ ਹੈ, ਜਿਸ ਨੂੰ ਲੈ ਕੇ ਇਹ ਕਹਿ ਸਕਦੇ ਹਾਂ ਕਿ ਇਸ ਰੋਡ ਦੇ ਉੱਪਰ ਜਿਹੜਾ ਵਾ ਰੋਡ ਬਿਲਕੁਲ ਤੰਗ ਪੈ ਚੁੱਕਾ ਵਾ, ਪਰ ਟ੍ਰੈਫਿਕ ਜਿਹੜੀ ਹੈ ਦਿਨ ਰਾਤ ਤੇ ਭਾਰੀ ਟ੍ਰੈਫਿਕ ਹੈ, ਜਿਸ ਕਾਰਨ ਅਜਿਹੇ ਹਾਦਸੇ ਜਿਹੜੇ ਨੇ ਅਕਸਰ ਹੀ ਵਾਪਰਦੇ ਰਹਿੰਦੇ ਨੇ। ਇਸ ਕਰਕੇ ਇਸ ਰੋਡ ਨੂੰ ਜਿਹੜਾ ਵਾ ਘੱਟੋ ਘੱਟ 4 ਲਾਈਨ ਕਰਨ ਦੀ ਲੋੜ ਆ, ਤਾਂ ਕਿ ਜਿਹੜੇ ਰਾਹਗੀਰ ਨੇ, ਜਿਹੜੇ ਹਾਦਸੇ ਵਾਪਰ ਰਹੇ ਨੇ, ਜਿਹੜੇ ਲੋਕਾਂ ਦੀਆਂ ਕੀਮਤੀ ਜਾਨਾਂ ਜਾ ਰਹੀਆਂ ਨੇ ਜਾਂ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋ ਰਿਹਾ, ਲੋਕਾਂ ਨੂੰ ਕੁਝ ਰਾਹਤ ਮਿਲ ਸਕੇ।